ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ, ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 4 ਅਗਸਤ 2016, 20 ਸਾਵਨ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਅਹਿਮ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਦੇਖੋ, ਜਦੋਂ ਦੂਸਰੇ ਸੰਸਾਰ ਯੁੱਧ ਤੋਂ ਬਾਅਦ ਇੱਕ ਪਾਸੇ ਯੂਨਾਈਟਿਡ ਨੇਸ਼ਨਸ ਹੋਂਦ ਦੇ ਵਿੱਚ ਆਈ, 193 ਦੇ ਕਰੀਬ ਮੈਂਬਰ ਦੇਸ਼, ਜਿਹੜੇ ਮਸਲੇ ਦੁਨੀਆ ਭਰ 'ਚ ਹੁੰਦੇ ਨੇ ਉਹਨਾਂ ਦੀ ਇੱਕ ਸੈਂਟਰਲ ਬਾਡੀ ਹੈ ਜਿਹਦੀ ਜਨਰਲ ਅਸੈਂਬਲੀ 'ਚ ਉਠਾਏ ਜਾਂਦੇ ਨੇ, ਫਿਰ ਸਿਕਿਉਰਿਟੀ ਕੌਂਸਲ ਕੋਲ ਖਾਸ ਪਾਵਰਸ ਨੇ।
ਜੀ
ਪਰ ਇਹਦੇ ਬਾਵਜੂਦ ਅੱਡ-ਅੱਡ ਖਿੱਤਿਆਂ ਦੇ ਲੋਕਾਂ ਨੇ ਜਾਂ ਮੁਲਕਾਂ ਨੇ ਮਹਿਸੂਸ ਕੀਤਾ ਕਿ ਕੁਝ ਸਮੱਸਿਆਵਾਂ ਜਿਹੜੀਆਂ ਉਹਨਾਂ ਦੇ ਖਿੱਤੇ ਨਾਲ ਸੰਬੰਧਿਤ ਨੇ, ਉਹਨਾਂ ਦੇ ਹੱਲ ਲਈ ਜਿਹੜੀ ਹੈ ਅੱਡ-ਅੱਡ ਬਾਡੀਜ਼ ਉਹਨਾਂ ਖਿੱਤਿਆਂ ਦੀਆਂ ਬਣਾਉਣੀਆਂ ਚਾਹੀਦੀਆਂ।
ਜੀ
ਇਸ ਚੋਂ ਇਹ ਥਾਟ ਨਿਕਲਿਆ, ਜਿਵੇਂ ਯੂਰਪੀਅਨ ਯੂਨੀਅਨ ਹੋਂਦ ਦੇ ਵਿੱਚ ਆਈ, ਕਿਉਂਕਿ ਇੱਕ ਪਾਸੇ ਬ੍ਰਿਟਿਸ਼ ਕਾਮਨਵੈਲਥ ਸੀ, ਉਸ ਦਾ ਆਪਣਾ ਇੱਕ ਏਜੰਡਾ ਰਿਹਾ ਕਿ ਜਿੰਨੇ ਬ੍ਰਿਟਨ ਦੇ ਥੱਲੇ ਦੇਸ਼ ਸੀ ਉਹਨਾਂ ਨੇ ਕਾਮਨਵੈਲਥ ਬਣਾਈ। ਯੂਰਪੀਅਨ ਯੂਨੀਅਨ ਤਾਂ ਇੱਕ ਪੂਰੀ ਸਟੈਚੂਟਰੀ ਬਾਡੀ ਬਣੀ, ਉਹਨਾਂ ਦੀ ਆਪਣੀ ਯੂਰੋ ਕਰੰਸੀ ਵੀ ਆਈ, ਪਰ ਆਪਣੀ ਸੁਰੱਖਿਆ ਦੇ ਲਈ ਉਹਨਾਂ ਨੇ 50ਵਿਆਂ ਦੇ ਵਿੱਚ ਹੀ NATO, North Atlantic Treaty Organisations ਬਣਾਈ।
ਜੀ
ਬੇਸ਼ੱਕ ਉਹ ਸੋਵੀਅਤ ਯੂਨੀਅਨ ਦੇ ਖਿਲਾਫ ਸੀ, ਪਰ ਨੈਟੋ ਨੇ ਯੂਰਪ ਨੂੰ ਇੱਕ ਥਾਂ ਇਕੱਠੇ ਰੱਖਿਆ, ਵੈਸਟਰਨ ਯੂਰਪ ਨੂੰ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਫਿਰ ਸਾਊਥ ਈਸਟ ਏਸ਼ੀਆ ਦੇ ਵਿੱਚ ਏਸ਼ੀਅਨ ASEAN ਦੇ ਥੱਲੇ ਉਹਦੇ ਵਿੱਚ ਚਾਈਨਾ ਹੋਏ, ਵੀਅਤਨਾਮ ਹੋਏ, ਫਿਲੀਪੀਨਜ਼ ਹੋਏ, ਸਾਊਥ ਕੋਰੀਆ ਹੋਏ, ਮਲੇਸ਼ੀਆ ਹੋਏ, ਇਹਨਾਂ ਮੁਲਕਾਂ ਨੇ ਤਾਂ ਕਿ ਆਪਣੇ ਵਪਾਰਕ ਹਿੱਤਾਂ ਨੂੰ ਉਹਨਾਂ ਨੇ ਕਿਵੇਂ ਪ੍ਰਮੋਟ ਕਰਨੇ।
ਜੀ
ਇਸੇ ਤਰ੍ਹਾਂ ਸੈਂਟਰਲ ਏਸ਼ੀਆ ਦੇ ਵਿੱਚ ਜਿਹੜੀਆਂ ਆਇਲ ਪ੍ਰੋਡਿਊਸ ਕਰਨ ਵਾਲੀਆਂ ਕੰਟਰੀਜ਼ ਸੀ, ਮੁਸਲਿਮ ਕੰਟਰੀਜ਼ ਜ਼ਿਆਦਾ, ਉਹਨਾਂ ਨੇ ਜਿਹੜਾ OIC ਜਿਹੜੀ ਹੈ ਉਹ ਬਣਾਈ, ਉਹਦੇ 'ਚ ਵੀ 50 ਤੋਂ ਜ਼ਿਆਦਾ ਮੈਂਬਰ ਨੇ। ਸੋ ਕੁੱਲ ਮਿਲਾ ਕੇ ਇਸੇ ਕਨਸੈਪਟ ਚੋਂ ਹੀ ਲਗਭਗ 31 ਸਾਲ ਪਹਿਲਾਂ ਜਦੋਂ ਅਸੀਂ ਦੇਖਦੇ ਹਾਂ ਕਿ ਇਹ 1980ਵਿਆਂ ਦੇ ਅਖੀਰ 'ਚ, ਕਿਉਂਕਿ ਸਾਊਥ ਏਸ਼ੀਆ ਜਿਹਦੇ 'ਚ ਇਸ ਵੇਲੇ 6-7 ਮੁਲਕ, ਬੇਸ਼ੱਕ ਇਹ ਸਾਰੇ ਬ੍ਰਿਟਿਸ਼ ਕਾਲੋਨੀ ਸੀ ਇੱਕ ਜਾਂ ਦੂਸਰੇ ਤਰੀਕੇ ਨਾਲ, ਪਰ ਉਹਨਾਂ ਦੇ 31 ਸਾਲ ਪਹਿਲਾਂ ਇਹ ਇੱਕ ਕਨਸੈਪਟ ਆਇਆ ਕਿ ਸਾਊਥ ਏਸ਼ੀਆ ਦੇ ਦੇਸ਼ ਜਿਹੜੇ ਨੇ ਉਹਨਾਂ ਦੀ ਵੀ ਇੱਕ ਬਾਡੀ ਬਣਾਈ ਜਾਏ, ਜਿਹੜੇ ਕਿ ਮਸਲੇ ਉਸ ਖਿੱਤੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਪੀਸਫੁਲੀ ਗੱਲਬਾਤ ਰਾਹੀਂ ਹੱਲ ਕੀਤਾ ਜਾਏ।
ਜੀ।
ਇੱਕ ਉਹਨਾਂ ਦੇ ਜਿਹੜੇ ਸਾਊਥ ਏਸ਼ੀਅਨ ਕੰਟਰੀਜ਼ ਦੇ ਮਿਨਿਸਟਰਸ ਨੇ, ਹੋਮ ਮਿਨਿਸਟਰ, ਉਹਨਾਂ ਦੀ ਮੀਟਿੰਗ ਹੋਏ, ਇੱਕ ਸਾਲਾਨਾ ਜਿਹੜੀ ਹੈ ਸਮਿਟ ਹੋਏ, ਔਰ ਇਸ ਚੋਂ ਹੀ Saarc ਦਾ ਜਨਮ ਹੋਇਆ।
ਜੀ।
ਹੁਣ Saarc ਜਿਹੜੀ ਹੈ ਉਸ ਦਾ ਫੁੱਲ ਐਬਰੀਵੇਸ਼ਨ ਹੈ South Asian Association for Regional Cooperation. ਹੁਣ ਇਹਦਾ ਇਹ ਫੁੱਲ ਨਾਂ ਹੈ, ਮੈਂ Saarc ਹੀ ਅਗਲੀ ਗੱਲਬਾਤ 'ਚ ਇਸਤੇਮਾਲ ਕਰਾਂਗਾ।
ਜੀ।
ਹੁਣ ਇਸ ਦੇ ਵਿੱਚ, Saarc ਦੇ ਵਿੱਚ India, Pakistan, ਬੰਗਲਾਦੇਸ਼, ਭੂਟਾਨ, ਮਾਲਦੀਵਜ਼, ਨੇਪਾਲ ਔਰ 2-3 ਸਾਲ ਪਹਿਲਾਂ ਅਫਗਾਨਿਸਤਾਨ ਵੀ ਇਸ ਦਾ ਹਿੱਸਾ ਬਣਿਆ। ਸੋ ਕੁੱਲ ਮਿਲਾ ਕੇ ਲਗਭਗ 7 ਦੇਸ਼ ਇਹਦੇ ਮੈਂਬਰ ਨੇ। ਲੇਕਿਨ ਇਹਨਾਂ 31 ਸਾਲਾਂ 'ਚ ਕੁਛ ਮੈਂ ਜਿੰਨਾ ਕੁ ਅਬਜ਼ਰਵ ਕੀਤਾ ਹੈ, ਔਰ ਹੁਣ ਵੀ ਕਿਉਂਕਿ ਮੈਂ ਇਸ ਇਸ਼ੂ ਨੂੰ ਇਸ ਲਈ ਚੁਣਿਆ ਕਿ ਕੱਲ੍ਹ ਹੀ ਜਿਹੜੀ Saarc ਦੇਸ਼ਾਂ ਦੀ ਇਸਲਾਮਾਬਾਦ ਦੇ ਵਿੱਚ ਉਹਨਾਂ ਦੇ ਹੋਮ ਮਿਨਿਸਟਰਸ ਦੀ ਮੀਟਿੰਗ ਸੀ, ਉਹ ਖਤਮ ਹੋਈ।
ਜੀ।
ਪਹਿਲਾਂ ਉਸ ਤੋਂ ਜੇ ਤੁਸੀਂ ਭਾਰਤੀ ਮੀਡੀਆ ਦੇਖੋ ਡਰਾਮਾ ਕਿ ਰਾਜਨਾਥ ਸਿੰਘ ਨੇ ਜਾਣਾ ਸੀ, ਜਾਏਗਾ ਨਹੀਂ ਜਾਏਗਾ, ਫਿਰ ਹੋਇਆ ਜਾਏਗਾ ਜੀ, ਉਹਨੂੰ ਜ਼ੈਡ ਸਿਕਿਉਰਿਟੀ ਜਾਂ ਜ਼ੀ ਸਿਕਿਉਰਿਟੀ ਦਿੱਤੀ ਜਾਏਗੀ। Pakistan 'ਚ ਕੋਈ ਇਸ ਕਿਸਮ ਦਾ ਤੁਰਿਆ ਫਿਰਦਾ ਹੈ ਆਪਣੇ ਆਪ ਨੂੰ ਬੜਾ ਵੱਡਾ ਮਿਲੀਟੈਂਟ ਲੀਡਰ, ਉਹਨੇ ਕਿਹਾ ਜੀ ਉਸ ਦਾ ਬਾਈਕਾਟ ਕੀਤਾ ਜਾਏਗਾ। ਸੋ ਇਹ ਇੱਕ ਜਿਹਨੂੰ ਤੁਸੀਂ ਕਹਿੰਦੇ ਹੋ ਕਿ ਵੀ ਇੱਕ ਨੌਟੰਕੀ ਕ੍ਰੀਏਟ ਹੁੰਦੀ ਹੈ।
ਜੀ।
ਫਿਰ ਇੰਡੀਅਨ ਮੀਡੀਆ ਦੇ ਕੱਲ੍ਹ ਦੀ ਖਬਰ ਸੀ ਜੀ ਰਾਜਨਾਥ ਸਿੰਘ ਦੇ ਭਾਸ਼ਣ ਨੂੰ, ਜਿਹਦੇ 'ਚ ਉਹਨੇ Pakistan ਨੂੰ ਟੈਰਰਿਜ਼ਮ ਲਈ ਬਲੇਮ ਕੀਤਾ ਔਰ ਇਹ ਕਿਹਾ ਕਿ ਕੋਈ ਸੈਂਕਚੁਰੀ ਨਹੀਂ ਹੋਣੀ ਚਾਹੀਦੀ, ਉਹਨੂੰ ਪਾਕਿਸਤਾਨੀ ਮੀਡੀਆ ਨੇ ਬਲੈਕ ਆਊਟ ਕਰਤਾ। ਬਸ ਇਹੀ ਖਬਰ ਬਣੀ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਕਿ ਜਿੱਥੇ ਦੁਨੀਆ ਦੀ ਆਲਮੋਸਟ 1/5 ਹਿਊਮਨ ਕਾਈਂਡ ਰਹਿੰਦੀ ਹੈ, ਪੰਜਵਾਂ ਹਿੱਸਾ ਦੁਨੀਆ ਦੀ ਆਬਾਦੀ ਦਾ ਸਾਊਥ ਏਸ਼ੀਆ ਦੇ ਵਿੱਚ ਹੈ, ਦੋ ਤਾਕਤਾਂ India ਔਰ Pakistan ਜਿਨ੍ਹਾਂ ਦੇ ਬਾਰਡਰਸ ਜਿਹੜੇ ਨੇ ਉਹ ਕੁਝ ਸੈਕਿੰਡ ਦੇ ਫਾਸਲੇ ਤੇ ਨੇ, ਵਾਹਗਾ ਦੇ ਉੱਤੇ ਲਾਏ। ਕੋਈ ਇਹ ਨਹੀਂ ਹੈ ਕਿ ਯੂਰਪ ਤੇ ਅਮਰੀਕਾ ਜਾਂ ਦੂਜੇ ਕੋਈ ਵਿੱਚ ਸਮੁੰਦਰ ਹੈ, ਕੋਈ ਚੈਨਲ ਹੈ। ਵਾਹਗਾ ਸੜਕ ਦੇ ਆਰ ਪਾਰ ਸਵੇਰੇ ਸ਼ਾਮ, ਸ਼ਾਮ ਨੂੰ ਖਾਸ ਤੌਰ ਤੇ ਲੰਬੇ ਲੰਬੇ ਫੌਜੀ ਦੋਨਾਂ ਪਾਸਿਆਂ ਨੇ ਕੱਢੇ ਹੁੰਦੇ ਨੇ, ਬੂਟ ਨਾਲ ਬੂਟ ਖੜਕਾ ਰਹੇ ਹੁੰਦੇ ਨੇ।
ਜੀ।
ਵਾਹਗਾ ਰਿਟਰੀਟ ਉਹਨੂੰ ਕਹਿੰਦੇ ਨੇ। ਲੋਕ ਦੇਖਣ ਜਾਂਦੇ ਨੇ ਕਿ ਕੋਈ ਕਿਹਨੇ ਜ਼ੋਰ ਦਾ ਖੜਕਾਇਆ ਬੂਟ, ਕਿਹਨੇ ਸਲੂਟ ਉੱਤੇ ਮਾਰਿਆ। ਇੱਧਰ ਭਾਰਤ ਮਾਤਾ ਅੱਗੇ ਜਾ ਰਹੇ ਹੁੰਦੀ ਹੈ, ਉਧਰ Pakistan, ਔਰ ਲੋਕ ਉਹਨੂੰ ਦੇਖਣ ਜਾਂਦੇ ਨੇ। ਔਰ ਮੈਂ ਸਮਝਦਾ ਵੀ ਇਸ ਤੋਂ ਵੱਡਾ ਕੀ ਮਜ਼ਾਕ ਹੈ ਦੁਨੀਆ 'ਚ। ਅਮਰੀਕਾ, ਕੈਨੇਡਾ 'ਚ ਦੇਖੋ, ਹਾਲਾਂ ਇਹਨਾਂ ਮੁਲਕਾਂ ਦੇ ਵਿੱਚ ਵੀ ਸਾਈਡ ਦੇ ਉੱਤੇ ਪਾਰਕ ਬਣੇ ਨੇ, ਲੋਕ ਆ ਕੇ ਬਹਿ ਜਾਂਦੇ ਨੇ ਕਿ ਉਹਦਾ ਇਲੀਗਲ ਇਸਤੇਮਾਲ ਵੀ ਕਰਦੇ ਨੇ।
ਜੀ।
ਇੱਕ ਕੰਟਰੀ ਚੋਂ ਦੂਜੇ ਚ ਆਉਣ ਲਈ। ਪਰ ਕੋਈ ਹੋਸਟਿਲਿਟੀ ਦੇਖਣ 'ਚ ਨਹੀਂ ਆਉਂਦੀ। ਦੁਨੀਆ 'ਚ ਹੋਰ ਵੀ ਹੈ। ਇੱਥੇ punjab ਦਾ ਬਾਰਡਰ ਜਿਹੜਾ ਹੈ, ਲੱਗਦਾ Pakistan ਦੇ ਨਾਲ ਉਹ ਤਾਰ ਲਾਈ ਹੋਈ ਹੈ ਕੰਡਿਆਲੀ, ਉਹਦੇ 'ਚ ਕਰੰਟ ਛੱਡਿਆ ਹੁੰਦਾ। ਹੁਣ ਇਹ ਇਸ਼ੂ ਨੇ ਜਿਹੜੇ ਕਿ Saarc ਦੇ ਥੱਲੇ, ਜਦੋਂ ਕਿ ਉਹਨਾਂ ਦੇ ਮਿਨਿਸਟਰ ਔਰ ਹੁਣ ਇਸ ਸਾਲ ਦੇ ਐਂਡ ਦੇ ਵਿੱਚ ਸਮਿਟ ਹੋਣੀ ਹੈ, ਔਰ ਕਿੱਥੇ ਹੋਏਗੀ ਇਹ Saarc ਮੀਟਿੰਗ, ਇਹ ਰੋਟੇਸ਼ਨ ਵਾਈਜ਼ ਡਿਸਾਈਡ ਹੁੰਦਾ ਹੈ। ਦਿੱਲੀ ਹੋਈ ਕਿ ਕਾਠਮੰਡੂ ਹੋਈ ਕਿ ਕੋਲੰਬੋ ਹੋਈ ਕਿ ਮਾਲਦੀਵਸ ਦੇ ਵਿੱਚ ਹੋਈ, ਹੁਣ ਉਹਦੀ ਵਾਰੀ Pakistan ਦੀ ਹੈ, ਇਸਲਾਮਾਬਾਦ ਦੀ।
ਜੀ।
ਸੋ 31 ਸਾਲਾਂ 'ਚ ਕਿਹੜੇ ਸਬੰਧ ਇਹਨਾਂ ਨੇ ਸੁਧਾਰੇ ਜਾਂ ਸੁਧਰੇ? ਰਾਦਰ ਜਿਹੜੇ ਸੁਧਰੇ ਹੋਏ ਸੀ ਉਹ ਵੀ ਵਿਗੜੇ। ਨੇਪਾਲ ਨਾਲ ਭਾਰਤ ਦੀ ਕਿਸ ਕਿਸਮ ਦੀ ਰਿਲੇਸ਼ਨਸ਼ਿਪ ਸੀ? ਲੈਂਡਲੌਕਡ ਕੰਟਰੀ ਹੈ ਨੇਪਾਲ, ਭਾਰਤ ਨੇ ਨੱਕ 'ਚ ਦਮ ਕਰ ਦਿੱਤਾ ਉਹਨਾਂ ਦਾ। ਇੱਕ ਪਾਸੇ ਅਰਥਕੁਏਕ ਆ ਕੇ ਹਟਿਆ ਸੀ, ਉਹਨਾਂ ਨੇ ਕਿਹਾ ਜੀ ਸਾਡਾ ਹਿੰਦੂਤਵਾ ਦਾ ਜੇ ਤੁਸੀਂ ਰਿਜੈਕਟ ਕਰੋਗੇ ਕਿ ਹਿੰਦੂ ਨੇਸ਼ਨ ਨਹੀਂ, ਅਸੀਂ ਤਾਂ ਤੁਹਾਨੂੰ ਭੁੱਖੇ ਮਾਰ ਦਿਆਂਗੇ।
ਜੀ।
ਫਿਰ ਅਸੀਂ ਦੇਖਦੇ ਹਾਂ ਕਿ Pakistan ਨਾਲ ਕਿਸ ਕਿਸਮ ਦੀ ਰਿਲੇਸ਼ਨਸ਼ਿਪ ਹੈ ਭਾਰਤ ਦੀ, ਕਿ ਕੋਈ ਇੱਕ ਕਦਮ ਅੱਗੇ ਦੋ ਕਦਮ ਪਿੱਛੇ ਕੋਈ ਰਿਲੇਸ਼ਨਸ਼ਿਪ ਬਣਾਉਣ ਲੱਗਦੇ ਨੇ। ਭੂਟਾਨ ਦੇ ਨਾਲ ਵੀ ਭਾਰਤ ਦੀ ਉਹ ਕੋਜ਼ੀ ਰਿਲੇਸ਼ਨਸ਼ਿਪ ਨਹੀਂ ਜਿਹੜੀ 30 ਸਾਲ ਪਹਿਲਾਂ ਸੀ। ਬੰਗਲਾਦੇਸ਼ ਦੇ ਨਾਲ ਭਾਰਤ ਨੇ ਚਲੋ ਬਾਰਡਰ ਏਰੀਆ ਡਿਸਪਿਊਟ ਜਿਹੜੇ ਸੀ ਉਹ ਲੈਣ ਦੇਣ ਕਰ ਲਿਆ, ਉੱਥੇ ਪਲੇਬਿਸਾਈਟ ਕਰਵਾ ਦਿੱਤਾ, ਜਿਨ੍ਹਾਂ ਪਿੰਡਾਂ ਵਾਲਿਆਂ ਨੂੰ ਪੁੱਛੋ ਕਿੱਥੇ ਜਾਣਾ ਹੈ, ਇੱਧਰਲੇ ਉੱਧਰ ਦੇ ਦਿਓ, ਉੱਧਰਲੇ ਇੱਧਰ ਦੇ ਦਿਓ। ਇੱਥੇ ਜਿਹੜਾ ਮੇਨ ਮਸਲਾ ਹੈ ਭਾਰਤ ਔਰ Pakistan ਦੇ ਵਿਚਾਲੇ ਕਸ਼ਮੀਰ ਦਾ, ਜਿਹਦੇ ਬਾਰੇ ਯੂਐਨ ਸਿਕਿਉਰਿਟੀ ਕੌਂਸਲ ਦੇ ਰੈਜ਼ੋਲੂਸ਼ਨ ਨੇ, ਉਹਨਾਂ ਨੂੰ ਉਹ ਕਰਵਾਉਣ ਨੂੰ ਤਿਆਰ ਨਹੀਂ ਨੇ ਕਿ ਵੀ ਉੱਥੇ ਪਲੇਬਿਸਾਈਟ ਕਰਵਾਇਆ ਜਾਏ।
ਜੀ।
ਇਸੇ ਤਰ੍ਹਾਂ ਦੂਸਰੇ ਇਸ਼ੂ ਨੇ, ਸਿੱਖਾਂ ਦੀ ਮੰਗ ਰਹੀ ਹੈ ਕਿ ਭਾਈ ਗੁਰੂ ਨਾਨਕ ਸਾਹਿਬ ਜਿੱਥੇ ਉਹਨਾਂ ਨੇ ਜ਼ਿੰਦਗੀ ਦੇ ਅਖੀਰਲੇ 18 ਸਾਲ ਗੁਜ਼ਾਰੇ ਕਰਤਾਰਪੁਰ ਸਾਹਿਬ, ਉਹ ਬਿਲਕੁਲ ਬਾਰਡਰ ਤੇ ਹੈ ਨਾਰੋਵਾਲ ਜ਼ਿਲ੍ਹੇ ਦੇ ਵਿੱਚ। Pakistan ਕਹਿ ਚੁੱਕਾ ਹੈ ਕਿ ਭਾਈ ਉਹ ਤਿਆਰ ਹੈ, ਇਧਰੋਂ ਸਿਰਫ ਇੱਕ ਪੁਲ ਹੈ ਜਿਹਦੇ ਰਾਹੀਂ ਇਧਰ ਡੇਰਾ ਬਾਬਾ ਨਾਨਕ ਹੈ, ਲੋਕ ਉੱਥੋਂ ਦੂਰਬੀਨ ਰਾਹੀਂ ਦਰਸ਼ਨ ਕਰਦੇ ਨੇ। ਉਹ ਕਹਿੰਦੇ ਨੇ ਜੀ ਤੁਸੀਂ ਬਣਾ ਲਓ ਇਹਨੂੰ, ਨੋ ਜ਼ੋਨ ਡਿਕਲੇਅਰ ਕਰ ਦਿਓ, ਸਵੇਰੇ ਆਓ ਸ਼ਾਮ ਨੂੰ ਚਲੇ ਜਾਓ, ਇਸ ਨੂੰ ਜਿਹੜਾ ਓਪਨ ਕਰੋ, ਕੋਰੀਡੋਰ ਬਣਾਓ।
ਜੀ।
ਭਾਰਤ ਦੀ ਸਰਕਾਰ ਦੇ ਮੱਥੇ ਤੇ ਜੂੰ ਨਹੀਂ ਰਿੰਗਦੀ ਔਰ ਕਦੇ ਵੀ ਉਹਨਾਂ ਨੇ Pakistan ਦੀ ਆਫਰ ਹੋਣ ਦੇ ਬਾਵਜੂਦ, ਉਹ Saarc ਮੀਟਿੰਗਸ ਹੋਣ ਜਾਂ ਕੋਈ ਬਾਈਲੇਟਰਲ ਹੋਣ, ਕਦੇ ਉਹਨਾਂ ਨੇ ਇਸ ਇਸ਼ੂ ਨੂੰ ਉਠਾਇਆ ਨਹੀਂ ਹੈ। ਹਾਲਾਂਕਿ ਕਰਤਾਰਪੁਰ ਦੇ ਲਾਂਘੇ ਦੇ ਮੁੱਦੇ ਤੇ punjab ਅਸੈਂਬਲੀ ਨੇ ਯੂਨੈਨਿਮਸ ਰੈਜ਼ੋਲੂਸ਼ਨ ਕੀਤਾ ਹੋਇਆ ਕਿ ਕਰਤਾਰਪੁਰ ਦਾ ਲਾਂਘਾ ਜਿਹੜਾ ਹੋਣਾ ਚਾਹੀਦਾ।
ਜੀ।
ਸੋ ਇਹ ਗੱਲ ਵੀ ਕਿਸ ਕਿਸਮ ਦੇ ਇਹ ਜਿਹੜੀ ਉਸ ਖਿੱਤੇ 'ਚ ਰਹਿਣ ਵਾਲੇ ਇਹਨਾਂ ਦੇ ਹਾਕਮ ਨੇ ਕਿ ਔਰ ਇਸ ਸਾਰੇ ਖਿੱਤੇ ਦੇ ਵਿੱਚ ਜੇ ਤੁਸੀਂ ਭਾਰਤ, Pakistan, ਬੰਗਲਾਦੇਸ਼ ਔਰ ਅਫਗਾਨਿਸਤਾਨ ਇਹ ਸਾਰੇ ਦੇਖੀਏ, 40% ਤੋਂ ਜ਼ਿਆਦਾ ਲੋਕ ਗਰੀਬੀ ਰੇਖਾ ਤੋਂ ਥੱਲੇ ਨੇ, ਬੇਸਿਕ ਫੈਸਿਲਿਟੀਆਂ ਨਹੀਂ ਨੇ, ਸਿਹਤ ਸਹੂਲਤਾਂ ਨਹੀਂ ਨੇ, ਪਾਣੀ ਦੀ ਸਫਾਈ ਨਹੀਂ ਹੈ। ਲੋਕ ਜਿਹੜੇ ਨੇ ਕਿਵੇਂ ਉੱਥੇ ਜਿਹੜੇ ਹੈ ਉਹਨਾਂ ਨੂੰ ਟਾਇਲਟਸ ਔਰ ਦੂਸਰੀਆਂ ਤੋਂ ਬਿਨਾਂ ਉਹ ਕਿਸ ਕਿਸਮ ਦੀਆਂ ਓਪਨ ਦੇ ਵਿੱਚ ਜਾ ਕੇ ਔਰ ਕਿਸ ਕਿਸਮ ਦੇ ਇਨਫੈਕਸ਼ਨ ਦਾ ਥਾਂ ਹੈ ਉਹ।
ਜੀ।
ਹੁਣ ਚਾਹੀਦਾ ਤਾਂ ਇਹ ਹੈ ਕਿ ਇਹ ਜਿੱਥੇ ਪੰਜਵਾਂ ਹਿੱਸਾ ਮਨੁੱਖਤਾ ਦਾ ਰਹਿੰਦਾ ਹੈ, ਉਹ ਆਪਸੀ ਜਿਹੜੇ ਮਤਭੇਦ ਨੇ ਉਹਨਾਂ ਨੂੰ ਭੁਲਾਣ। ਮਤਭੇਦ ਕੀ ਹੈ? ਕਸ਼ਮੀਰ ਦਾ ਇਸ਼ੂ ਹੈ, ਇਹਨੂੰ ਰਿਜ਼ੋਲਵ ਕਰੋ।
ਜੀ ਜੀ
ਇਸੇ ਤਰ੍ਹਾਂ ਜਿਹੜੇ ਹੋਰ ਇਸ਼ੂ ਨੇ, ਔਰ ਜੇ ਇਹੀ ਰਲ ਕੇ ਜਿਹੜਾ ਅੱਜ ਮਿਲੀਅਨਸ ਆਫ ਡਾਲਰਸ ਇਹ ਸਾਰੀਆਂ ਤਾਕਤਾਂ, ਖਾਸ ਤੌਰ ਤੇ India, Pakistan, ਆਪਣੇ ਹਥਿਆਰਾਂ ਤੇ ਲਾਉਂਦੇ ਨੇ, ਦੋਨਾਂ ਦੀ ਕੋਈ ਵੀ ਟਕਰਾਅ ਨਿਊਕਲੀਅਰ ਦੇ ਵਿੱਚ ਐਂਡ ਹੋਏਗਾ, ਉਹੀ ਜੇ ਉਹਦਾ ਸੁਚੱਜਾ ਇਸਤੇਮਾਲ ਹੋਏ ਤੇ ਲੋਕਾਂ ਦਾ ਜੀਵਨ ਸਤਰ, ਲੋਕਾਂ ਦੀ ਜਿਹੜੀ ਜੀਵਨ ਸ਼ੈਲੀ, ਉਹਨਾਂ ਦੀਆਂ ਸਹੂਲਤਾਂ, ਉਹ ਸਾਰੇ ਹੀ ਜਿਹੜੇ ਫੰਡਿੰਗ ਹੈ ਉਧਰ ਜਾ ਸਕਦੀ ਹੈ। ਔਰ ਇਹ ਕਿਸ ਕਿਸਮ ਦਾ ਇੱਕ ਫਾਰਸ ਬਣ ਗਿਆ ਹੈ ਇਹ ਜਿਹੜਾ Saarc ਦਾ ਸਾਰਾ ਐਕਸਪੈਰੀਮੈਂਟ ਹੈ।
ਜੀ।
ਔਰ ਜੇ ਤੁਸੀਂ ਇਸ ਫਾਰਸ ਦੇ ਲਈ ਪੰਜਾਬੀ ਸ਼ਬਦ ਦੇਖੋਗੇ ਤਾਂ ਇੰਨੇ ਸ਼ਬਦ ਇਹਦੇ ਵਿੱਚ ਮਿਲਦੇ ਨੇ। ਮੈਂ ਕਿਹਾ ਅੰਗਰੇਜ਼ੀ ਵਾਲਿਆਂ ਨੇ ਤੇ ਕੋਈ ਫਾਰਸ ਮੁਕਾਇਆ, ਪੰਜਾਬੀ ਦੇ ਵਿੱਚ ਨੂੰ ਸਵਾਂਗ, ਤਮਾਸ਼ਾ, ਢੋਂਗ, ਮਜ਼ਾਕ, ਪਖੰਡ, ਇਹ ਸਾਰੇ ਹੀ ਮਿਲਾ ਲਓ ਇਕੱਠੇ ਤਾਂ ਫਿਰ ਇਹ Saarc ਬਣਦਾ। ਔਰ ਈਵਨ ਅੱਜ ਦੀ ਟ੍ਰਿਬਿਊਨ ਨੇ ਵੀ ਇਸੇ ਲਾਈਨ ਦੇ ਉੱਤੇ ਐਡੀਟੋਰੀਅਲ ਲਿਖਿਆ ਔਰ ਉਹਦਾ ਹੈਡਿੰਗ ਹੀ ਹੈ, "Another SAARC farce, much ado about nothing in Islamabad." ਕਿ ਅਜੇ ਕੱਲ ਮੁੱਕੀ ਹੈ ਮੀਟਿੰਗ ਵੀ ਉਹਦੇ ਚੋਂ ਕੁਝ ਨਹੀਂ ਕੱਢਿਆ ਹੈ ਉਹਨਾਂ ਨੇ।
ਜੀ।
ਉਹਨੇ ਕਿਹਾ, "Another ministerial meeting of South Asian Association for Regional Cooperation has come and gone, this time in Islamabad, with people of its eight member nations none the wiser about the purpose of the get together." ਕਿ ਵੀ ਹੋ ਗਿਆ, ਜਿਹੜੇ ਦੇਸ਼ ਨੇ 8, ਇਹਨਾਂ ਚੋਂ ਕੋਈ ਵੀ ਅੱਗੇ ਨਾਲੋਂ ਸਿਆਣਾ ਹੋ ਕੇ ਨਹੀਂ ਨਿਕਲਿਆ, ਆਇਆ ਤੇ ਚਲਾ ਗਿਆ। The dysfunctional organization with a 31-year history is known more as a setting for repeated attempts by Pakistan and India to turn a new page in their embittered relationship. ਕਿ ਵੀ ਇੱਕ ਨਵਾਂ ਵਰਕਾ India Pakistan ਦੀ ਹੋਸਟਿਲਿਟੀ ਚ ਨਿਕਲਦਾ, ਹੋਰ ਇਹਦੇ ਚੋਂ ਕੁਝ ਨਹੀਂ ਨਿਕਲਦਾ। This time, the violence in Kashmir, the attacks in Pathankot and Dinanagar, and the earlier arrest of an alleged Indian spy in Balochistan have blotted bilateral ties so badly that both sides decided to spurn the opportunity of an interaction between the home ministers of both countries. ਉਹਨੇ ਕਿਹਾ ਕਿ ਭਾਈ ਇਹ ਜਿਹੜੇ ਇਸ਼ੂ, ਅਟੈਕ ਪਠਾਨਕੋਟ, ਦੀਨਾਨਗਰ, ਬਲੋਚਿਸਤਾਨ ਚ ਭਾਰਤ ਦਾ ਜਸੂਸ ਫੜਿਆ ਗਿਆ ਔਰ ਕਸ਼ਮੀਰ ਦੇ ਵਿੱਚ ਜੋ ਵਾਇਲੈਂਸ ਹੋ ਰਹੀ ਹੈ, ਇਸ ਵਾਰ ਤਾਂ ਜਿਹੜੇ ਇਹਨਾਂ ਦੇ ਹੋਮ ਮਿਨਿਸਟਰ ਨੇ ਉਹ ਇੱਕ ਦੂਜੇ ਦੇ ਨਾਲ ਮਿਲੇ ਵੀ ਨਹੀਂ ਨੇ 1 ਟੂ 1।
ਜੀ।
ਔਰ ਉਹਨਾਂ ਨੇ ਕਿਹਾ ਕਿ ਭਾਈ ਜਿਹੜੇ ਇਸ਼ੂ ਨੇ, ਉਹ ਟੈਰਰਿਜ਼ਮ ਹੋਏ, ਕਰਪਸ਼ਨ ਹੋਏ, ਨਾਰਕੋਟਿਕਸ ਹੋਏ, ਸਾਈਕੋਟ੍ਰੋਪਿਕ ਸਬਸਟੈਂਸਸ ਹੋਣ ਔਰ ਪਾਇਰੇਸੀ ਹੋਏ, ਸੋ ਇਹ ਸਾਰਿਆਂ ਦੇ ਬਾਵਜੂਦ ਕੋਈ ਵੀ ਜਿਹੜੀਆਂ ਕ੍ਰਿਮੀਨਲ ਮੈਟਰਸ ਨੇ, ਉਸ ਦੀਆਂ ਕਨਵੈਨਸ਼ਨਸ ਨੇ, Convention on Mutual Assistance in Criminal Matters ਜਾਂ Suppression of Terrorism and Additional Protocol Convention, ਪਰ ਕਿਸੇ ਦੇ ਉੱਤੇ ਕੋਈ ਕੰਮ ਨਹੀਂ। ਔਰ ਉਹਨਾਂ ਨੇ ਕਿਹਾ ਕਿ ਵੀ ਇਹੀ ਜਿਹੜੀ ਹੈ ਇੱਕ ਸਮਿਟ ਹੋਣੀ ਹੈ Saarc ਦੀ ਇਸਲਾਮਾਬਾਦ, ਉਹਦੇ ਚੋਂ ਵੀ ਕੁਝ ਨਹੀਂ ਨਿਕਲਣਾ।
ਜੀ
ਸੋ ਇਹ ਇੱਕ ਫੈਕਟ ਹੈ ਕਿ Saarc ਜਿਹੜੀ ਹੈ ਇੱਕ ਫਾਰਸ ਹੈ, ਇੱਕ ਪਖੰਡ, ਇੱਕ ਧੋਖਾ, ਇੱਕ ਮਜ਼ਾਕ, ਇੱਕ ਪੋਪ ਲੀਲਾ, ਇਸ ਤੋਂ ਵੱਧ ਕੇ ਕੁਝ ਨਹੀਂ। ਤੇ ਜੇ ਜਿਹੜੇ ਆਪਣੇ ਆਪ ਨੂੰ ਬੜੇ ਪੁਰਾਣੀ ਸੱਭਿਅਤਾ ਦੇ ਤੇ ਦੂਸਰੇ ਵਾਰਸ ਕਹਿੰਦੇ ਨੇ, ਉਹਨਾਂ ਨੂੰ ਅਜੇ ਤੱਕ ਇਹ ਜਾਂਚ ਨਹੀਂ ਆਈ ਕਿ ਆਪਣੇ ਘਰ ਦੇ ਮੈਂਬਰਾਂ ਨਾਲ ਕਿਵੇਂ ਵਰਤਣਾ, ਜੋ ਕਿ ਘੱਟ ਗਿਣਤੀਆਂ ਦੇ ਨਾਲ ਇਹ ਭਾਰਤੀ ਸਟੇਟ ਕੀ ਕਰ ਰਹੀ ਹੈ, ਤੇ ਗੁਆਂਢੀਆਂ ਨਾਲ ਕਿਵੇਂ ਵਰਤਣਾ, ਜੋ ਕੁਛ ਇਹ ਗੁਆਂਢੀ ਦੇਸ਼ਾਂ ਦੇ ਨਾਲ ਕਰ ਰਹੀ ਹੈ, ਤੇ ਕਿਹੜੀ ਸੱਭਿਅਤਾ ਹੈ ਤੇ ਕਿਹੜਾ ਗੌਰਵ ਤੇ ਕਿਹੜਾ ਭਾਰਤ ਜਿਸ ਦੇ ਨਾਂ ਦੇ ਥੱਲੇ ਇਹ ਜਿਹੜਾ ਇਸ ਕਿਸਮ ਦਾ ਡਰਾਮਾ ਕਰ ਰਹੇ ਨੇ।
ਜੀ
ਸੋ ਇਹ ਪਹਿਲਾ ਇਸ਼ੂ ਅਸੀਂ ਪਹਿਲੇ ਸੈਗਮੈਂਟ 'ਚ ਡਿਸਕਸ ਕਰਦੇ ਹਾਂ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਹਿਲਾ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।